ਕਿ ਆਪਣੇ ਦੇਸ਼ ਵਿੱਚ ਮਾਂ ਬੋਲੀ ਬੋਲਣ ਤੇ ਜੁਰਮਾਨਾ, ਜੇ ਹੱਕ ਦੀ ਆਵਾਜ਼ ਬੁਲੰਦ ਕਰੀਏ ਤਾਂ ਅੱਥਰੂ ਗੈਸ ਦੇ ਗੋਲੇ। ਫਿਰ ਕਿਉਂ ਨਾ ਕਹੀਏ ਸਰਕਾਰ ਬੋਲੀ ਉਸ ਨੂੰ, ਕਿ ਮਾਵਾਂ ਇਸੇ ਕਰਕੇ ਪੁੱਤਾਂ ਨੂੰ ਚਾਵਾਂ ਨਾਲ ਜਵਾਨ ਕਰਦੀਆਂ ਹਨ ਕਿ ਜੇ ਹੱਕ ਸੱਚ ਲਈ ਉਹ ਖੜ ਜਾਵੇ, ਹਾਂ ਦਾ ਨਾਰਾ ਮਾਰੇ, ਤਾਂ ਅੱਗਿਓਂ ਮਿਲੇ ਗੋਲੀ ਉਸ ਨੂੰ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਮਨ ਬੜਾ ਉਦਾਸ ਹੈ ਅੱਜ। ਸਵੇਰੇ ਸਾਨੂੰ ਬੜਾ ਚਾਅ ਸੀ, ਮਾਂ ਬੋਲੀ ਦਿਵਸ ਮਨਾ ਰਹੇ ਸਾਂ, ਕਿਉਂਕਿ ਮਾਂ ਬੋਲੀ ਸਾਡੀ ਪਹਿਚਾਣ ਦਾ ਆਧਾਰ ਹੈ। ਮਾਂ ਬੋਲੀ ਦੇ ਜ਼ਰੀਏ ਅਸੀਂ ਇੱਕ ਦੂਜੇ ਨਾਲ ਜੁੜੇ ਹਾਂ। ਬੇਸ਼ੱਕ ਅਸੀਂ ਇੱਕ ਦੂਜੇ ਨੂੰ ਨਹੀਂ ਜਾਣਦੇ, ਇੱਕ ਦੂਜੇ ਲਈ ਅਣਜਾਣ ਹੋਵਾਂਗੇ, ਪਰ ਮਾਂ ਬੋਲੀ ਦੇ ਜ਼ਰੀਏ ਹੀ ਆਪਾਂ ਵਿਚਾਰਾਂ ਦੇ ਪ੍ਰਗਟਾਵੇ ਕਰਦੇ ਹਾਂ। ਪਰ ਸਾਥੀਓ, ਸ਼ੁਭਕਰਮਨ ਜਿਹੜਾ ਨੌਜਵਾਨ ਹੈ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਉਸ ਦੀ ਮੌਤ ਹੋਈ ਹੈ। ਉਸਦੇ ਪਿਤਾ ਵੀ ਇਸ ਜਹਾਨ ਤੇ ਨਹੀਂ, ਦਾਦੀ ਨੇ ਬੜੀ ਮੁਸ਼ਕਿਲਾਂ ਨਾਲ ਨੌਜਵਾਨ ਨੂੰ ਪਾਲਿਆ ਸੀ ਔਰ ਸ਼ੰਭੂ ਖਨੌਰੀ ਬਾਰਡਰ ਤੇ ਉਹ ਗਿਆ ਸੀਗਾ, ਜਿਵੇਂ ਆਗੂਆਂ ਦੀ ਕਾਲ ਸੀ, ਕਿਸਾਨ ਆਗੂਆਂ ਦੀ। ਔਰ ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਕਿ ਅੱਜ ਮੈਂ ਕੋਈ ਐਜ਼ ਅ ਜਰਨਲਿਸਟ ਗੱਲ ਨਹੀਂ ਕਰ ਰਿਹਾ, ਐਜ਼ ਅ ਪੱਤਰਕਾਰ ਗੱਲ ਨਹੀਂ ਕਰ ਰਿਹਾ, ਮੈਂ ਸਿਰਫ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਤੁਹਾਡੇ ਸਾਰਿਆਂ ਨਾਲ ਗੱਲ ਕਰ ਰਿਹਾ, ਕਿਉਂਕਿ ਜਦੋਂ ਪਿਛਲੇ ਦਿਨੀ ਮੈਂ ਸ਼ੰਭੂ ਗਿਆ ਤਾਂ ਮੈਨੂੰ ਆਪਣੇ ਏਰੀਏ ਚੋਂ ਕੋਈ ਵੀ ਉੱਥੇ ਬੰਦਾ ਨਹੀਂ ਮਿਲਿਆ, ਜਿਹੜੀ ਮੈਂ ਸੱਚੀ ਗੱਲ ਕਰਨੀ ਚਾਹੁੰਦਾ। ਸ਼ਾਇਦ ਮੈਨੂੰ ਜਦੋਂ ਮੈਂ ਵਾਪਸ ਆਇਆ, ਲੰਗੜੋਏ ਅਸੀਂ ਮਿਲੇ ਹਾਂ, ਬਹੁਤ ਸਾਰੇ ਬਜ਼ੁਰਗ ਮਿਲੇ ਜਿਹੜੇ ਕਹਿੰਦੇ ਅਸੀਂ ਜਾ ਕੇ ਆਏ ਹਾਂ, ਕੁਝ ਨੌਜਵਾਨ ਵੀ ਮਿਲੇ, ਲੇਕਿਨ ਸਾਡੇ ਉੱਥੇ ਟਾਕਰੇ ਨਹੀਂ ਹੋਏ। ਪਰ ਸਾਥੀਓ, ਜਿਹੜੇ ਅੱਜ ਹਾਲਾਤ ਬਣੇ ਆ, ਜਿਵੇਂ ਮੈਂ ਵੀਡੀਓਜ਼ ਵੀ ਦੇਖੀਆਂ, ਤਾਂ ਬਹੁਤ ਬੁਰਾ ਹਾਲ ਹੈ। ਕਿਵੇਂ ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਆ, ਕੋਈ ਨਹੀਂ ਦੇਖਿਆ ਜਾ ਰਿਹਾ ਮੂਹਰੇ ਕੌਣ ਆ, ਬਜ਼ੁਰਗ ਨੇ, ਨੌਜਵਾਨ ਨੇ। ਔਰ ਵੱਡੀ ਗੱਲ ਇਹ ਹੈ ਕਿ ਸਾਰੇ ਇੱਕੋ ਦੇਸ਼ ਦੇ ਬਸ਼ਿੰਦੇ ਆ। ਮੈਂ ਤਾਂ ਉੱਥੇ ਵੀ ਗੱਲ ਆਖੀ ਸੀ ਕਿ ਜੇ ਇੱਕ ਦੇਸ਼ ਤੁਸੀਂ ਕਹਿੰਦੇ ਹੋ ਕਿ ਇੱਕ ਦੇਸ਼ ਇੱਕੋ ਰੂਲ ਹੋਣਾ ਚਾਹੀਦਾ, ਤਾਂ MSP ਕਿਉਂ ਨਹੀਂ? ਪਰ ਉਸ ਤੋਂ ਵੱਡੀ ਗੱਲ, ਸਿੱਧੀਆਂ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ? ਜੋ ਹਾਲੇ ਤੱਕ ਤਾਜ਼ਾ ਖਬਰ ਪਹੁੰਚ ਰਹੀ ਹੈ, ਜਾਣਕਾਰੀ ਪਹੁੰਚ ਰਹੀ ਹੈ, ਉਹ ਇਹੀ ਹੈ ਕਿ ਜਿਹੜਾ ਸ਼ੁਭਕਰਮਨ ਨੌਜਵਾਨ ਜਿਸ ਦੀ ਮੌਤ ਹੋਈ ਹੈ ਖਨੌਰੀ ਬਾਰਡਰ ਤੇ, 20 ਸਾਲਾਂ ਦਾ ਨੌਜਵਾਨ ਸੀ ਔਰ ਉਹਦੇ ਗੋਲੀ ਵੱਜੀ ਹੈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਹਾਲੇ ਤੱਕ ਮੀਡੀਆ ਰਿਪੋਰਟਸ ਆ ਰਹੀਆਂ ਉਹ ਇਹੀ ਕਹਿ ਰਹੀਆਂ ਕਿ ਸ਼ੁਭਕਰਮਨ ਦੇ ਗੋਲੀ ਵੱਜੀ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਸਾਥੀਓ, ਬਾਕੀ ਜਿੰਨੀਆਂ ਕੁ ਗੱਲਾਂ ਮੈਂ ਹੋਰ ਜਾਣੀਆਂ, ਪਰਖੀਆਂ, ਜਾਣਨ ਦੀ ਕੋਸ਼ਿਸ਼ ਕੀਤੀ, ਜਿਹੜੇ ਮੇਰੇ ਚੰਦ ਕੁ ਦੋਸਤ ਉੱਥੇ ਗਏ ਹੋਏ ਉਹਨਾਂ ਤੋਂ, ਉਹ ਕਹਿ ਰਹੇ ਕਿ Medical Help ਦੀ ਇੱਥੇ ਬਹੁਤ ਲੋੜ ਹੈ। ਇੱਕ ਲੜਕੀ ਹੀਨਾ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ, ਜੋ ਜਲੰਧਰ ਤੋਂ ਹੈ। ਉਹ ਪਿਛਲੇ ਕੁਝ ਕੁ ਦਿਨਾਂ ਤੋਂ, ਮੇਰੇ ਖਿਆਲ 13 ਤੋਂ ਹੀ ਉੱਥੇ ਉਹ ਜੁਟੀ ਹੋਈ ਹੈ ਲੜਕੀ, ਉਹ ਜਿਹੜੀ ਹੈ Medical Help ਦੇ ਰਹੀ ਹੈ। ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿੰਦਾ ਕਿ ਚਲੋ ਆਓ ਚਲੀਏ ਉੱਥੇ ਆਪਾਂ ਬਾਰਡਰ ਤੇ ਜਾ ਕੇ ਖੜੀਏ, ਪਰ ਮੈਂ ਇੰਨੀ ਗੱਲ ਤਾਂ ਜ਼ਰੂਰ ਕਹਿ ਸਕਦਾ ਨਾ ਐਜ਼ ਅ ਪੰਜਾਬੀ ਕਿ ਉੱਥੇ Medical Help ਦੀ ਲੋੜ ਹੈ।
ਆਪਣੇ ਏਰੀਏ ਚੋਂ ਇੰਨੇ ਲੋਕ ਨਹੀਂ ਗਏ। ਮੈਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਕੁਝ Medical Help ਉੱਥੇ ਪਹੁੰਚਾ ਦਈਏ। ਤੁਸੀਂ ਆਪਣੇ ਪਿੰਡ ਤੋਂ, ਆਪਣੇ ਸ਼ਹਿਰ ਤੋਂ, ਆਪਣੇ ਮੁਹੱਲੇ ਤੋਂ, ਆਪਣੇ ਵਾਰਡ ਤੋਂ ਜਿਹੜੇ ਵੀ ਵੀਰ ਭੈਣ ਭਰਾ ਜਾਣਾ ਚਾਹੁੰਦੇ ਹੋ, ਸਾਨੂੰ ਇੱਕ ਵਾਰੀ ਫੋਨ ਕਰ ਦਿਓ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਤੱਕ ਦਵਾਈਆਂ ਪਹੁੰਚਾ ਦਿਓ, ਅਸੀਂ ਲੈ ਕੇ ਜਾਵਾਂਗੇ, ਨਹੀਂ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਇੱਕ ਵਾਰੀ ਰਾਬਤਾ ਬਣਾ ਲਓ, ਕਿਉਂਕਿ ਹੁਣ ਜਿਹੜੇ ਆਗੂ ਉਹਨਾਂ ਨੇ ਕਿਹਾ ਕਿ 2 ਦਿਨ ਅਸੀਂ ਜਿਹੜਾ ਦਿੱਲੀ ਵੱਲ ਕੂਚ ਨਹੀਂ ਕਰਾਂਗੇ, ਉੱਥੇ ਹੀ ਬਹਿਣਾ। ਔਰ ਥੱਲੇ ਕਈ ਕਮੈਂਟਸ ਵੀ ਆ ਰਹੇ ਸੀਗੇ ਕਿ ਜਿਹੜੇ ਨੌਜਵਾਨ ਗੁੱਸੇ 'ਚ ਆ, ਉਹ ਕਹਿ ਰਹੇ ਆ ਕਿ ਫਿਰ ਪਹਿਲਾਂ ਹੀ ਕਿਉਂ ਕਾਲ ਦਿੱਤੀ ਦਿੱਲੀ ਜਾਣ ਦੀ, ਜੇ ਟਿਕ ਕੇ ਬਹਿ ਜਾਣਾ। ਚਲੋ ਇਹ ਆਗੂਆਂ ਦਾ ਫੈਸਲਾ ਜਿਵੇਂ ਉਹ ਕਹਿੰਦੇ ਆ, ਪਰ ਸਾਡੀ ਨੌਜਵਾਨੀ ਬਹੁਤ ਸਾਰੀ ਉੱਥੇ ਆ, ਅਸੀਂ ਨਹੀਂ ਚਾਹੁੰਦੇ ਕੋਈ ਨੁਕਸਾਨ ਹੋਵੇ। ਪਰ ਜਿੱਦਾਂ ਹੁਣ ਮੈਂ ਇੱਕ ਵੀਡੀਓ ਦੇਖੀ, ਇੱਕ ਨੌਜਵਾਨ ਨੂੰ ਪਤਾ ਹੀ ਨਹੀਂ ਸੀ ਉਹਦੇ ਪੈਰ ਵਿੱਚ ਛਰਰਾ ਵੱਜਿਆ ਹੋਇਆ ਸੀ, ਕਿਉਂਕਿ ਜਦੋਂ ਗਰਮਾ ਗਰਮੀ ਹੋ ਜਾਂਦੀ ਹੈ, ਜਦੋਂ ਹਲਚਲ ਹੋ ਜਾਂਦੀ ਹੈ, ਹਫੜਾ ਦਫੜੀ ਹੋ ਜਾਂਦੀ ਹੈ, ਬੰਦਾ ਕਿ ਵੇਲੇ ਭੱਜਦਾ ਨਹੀਂ ਪਤਾ ਲੱਗਦਾ ਗੱਲਾਂ ਕਰਦੇ। ਤਾਂ ਉਹ ਜਦੋਂ Medical Help ਲਈ ਗਿਆ ਤਾਂ ਬਾਅਦ 'ਚ ਪਤਾ ਲੱਗਾ ਉਹਦੇ ਪੈਰ ਤੇ ਰੋੜਾ ਨਹੀਂ ਵੱਜਿਆ, ਉਹਦੇ ਪੈਰ ਤੇ ਵੱਟਾ ਨਹੀਂ ਖੁੱਭਿਆ, ਉਹਦੇ ਪੈਰ ਦੇ ਅੰਦਰ ਛਰਰਾ ਹੈ। ਤਾਂ ਇਨਫੈਕਸ਼ਨ, ਜੇ Medical Help ਨਾ ਮਿਲਦੀ ਉਹਨੂੰ, ਜਿਹੜੇ ਉੱਥੇ ਵੀਰ ਭੈਣ ਭਰਾ ਮੌਜੂਦ ਹੈ, ਜੇ ਉਹਦੀ ਹੈਲਪ ਨਾ ਕਰਦੇ ਤਾਂ ਉਹ ਇਨਫੈਕਸ਼ਨ ਹੋ ਜਾਣੀ ਸੀ। ਮੈਂ ਆਪ ਸਭ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿੰਨੇ ਮੇਰੇ ਵੀਰ ਭੈਣ ਭਰਾ ਦੇਖ ਰਹੇ ਆ, ਆਪਾਂ ਇੱਕ ਵਾਰੀ ਸਾਰੇ ਰਾਬਤੇ 'ਚ ਆਈਏ। ਮੈਂ ਆਪਣਾ ਨੰਬਰ ਕਮੈਂਟ ਸੈਕਸ਼ਨ ਵਿੱਚ ਪਾ ਦਿੰਦਾ। ਤੇ 2 ਦਿਨ ਹੁਣ ਕਿਸਾਨ ਆਗੂਆਂ ਨੇ ਕਿਹਾ ਅਸੀਂ ਕੂਚ ਨਹੀਂ ਕਰਨਾ, ਅਸੀਂ ਐਟ ਲੀਸਟ Nawanshahr ਦੁਆਬੇ ਏਰੀਏ ਦੇ ਅਸੀਂ Medical Help ਲੈ ਜਾਈਏ, ਕੁਝ ਦਵਾਈਆਂ ਲੈ ਜਾਈਏ, ਕੁਝ ਜੇਕਰ ਡਾਕਟਰਸ ਸਾਡੇ ਨਾਲ ਜੁੜਨਾ ਚਾਹੁੰਦੇ ਆ, ਆਪਾਂ ਜਾ ਕੇ Medical Help ਤਾਂ ਦੇ ਸਕਦੇ ਹਾਂ ਨਾ। ਸਾਡੇ ਬਜ਼ੁਰਗ ਨੇ ਉੱਥੇ ਯਾਰ, ਦੇਖੋ ਉਹਨਾਂ 'ਚ ਜੋਸ਼ ਬਹੁਤ ਹੈ, ਪਰ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਮੈਂ ਇਸ ਗੱਲ ਲਈ ਚਿੰਤਤ ਹਾਂ। ਕਿਉਂਕਿ ਦੇਖੋ ਉਹ ਪਰਵਾਹ ਨਹੀਂ ਕਰਦੇ, ਸਾਡੇ ਵਰਗੇ ਲੋਕ ਪਰਵਾਹ ਕਰਦੇ, ਉਹ ਬੇਪਰਵਾਹ ਨੇ। ਔਰ ਵੈਸੇ ਵੀ ਬੇਪਰਵਾਹੀ ਵਿੱਚ ਹੀ ਰੱਬ ਮਿਲਦਾ, ਪਰ ਉਹ ਬੇਪਰਵਾਹ ਨੇ, ਲੇਕਿਨ ਅਸੀਂ ਉਹਨਾਂ ਦੀ ਪਰਵਾਹ ਕਰਦੇ ਹਾਂ, ਅਸੀਂ ਜਾਣਾ ਚਾਹੁੰਦੇ ਹਾਂ। ਤੁਸੀਂ ਵੱਖੋ ਵੱਖ ਪਿੰਡਾਂ ਤੋਂ ਸਾਡੇ ਨਾਲ ਰਾਬਤਾ ਬਣਾਓ ਜੀ, ਆਪਾਂ ਇੱਥੋਂ ਇਕੱਠੇ 5, 7, 10 ਜਿੰਨੀਆਂ ਗੱਡੀਆਂ ਲੈ ਕੇ Medical Help ਲੈ ਕੇ ਚੱਲੀਏ। ਤਾਂ ਜਿੰਨੇ ਵੀ ਉੱਥੇ ਬਜ਼ੁਰਗ ਨੇ, ਵੀਰ ਨੇ, ਭੈਣਾਂ ਨੇ, ਹੁਣ ਤਾਂ ਉੱਥੇ ਮਾਵਾਂ ਵੀ ਬਹੁਤ ਸਾਰੀਆਂ ਪਹੁੰਚੀਆਂ। 2 ਦਿਨ ਕਿਉਂਕਿ ਆਗੂਆਂ ਨੇ ਕਿਹਾ ਕਿ ਅਸੀਂ ਕੂਚ ਨਹੀਂ ਕਰਾਂਗੇ, ਤੇ Medical Help ਦੀ ਉੱਥੇ ਬਹੁਤ ਲੋੜ ਹੈ। ਮੈਂ ਜਾ ਕੇ ਆਇਆ, ਮੈਂ ਦੇਖ ਕੇ ਆਇਆ, ਔਰ ਜਿਵੇਂ ਅੱਜ ਦਾ ਜੋ ਸੀਨ ਦੇਖਿਆ, ਅੱਜ ਦੇ ਜੋ ਹਾਲਾਤ ਦੇਖੇ ਆ ਕਿ ਠਾਹ ਠਾਹ ਹੋ ਰਹੀ ਸੀਗੀ, ਕਿਵੇਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਪੱਤਰਕਾਰ ਵੀ ਉੱਥੇ ਮੌਜੂਦ ਸੀਗੇ, ਬੜੀ ਮੁਸ਼ਕਿਲ ਨਾਲ ਉਹਨਾਂ ਨੇ ਵੀਡੀਓ ਜਿਹੜੀ ਕੈਪਚਰ ਕੀਤੀ, ਕਿੱਦਾਂ ਧੂੰਆਂ ਹੀ ਧੂੰਆਂ ਹੋ ਗਿਆ ਔਰ ਬਹੁਤ ਜ਼ਹਿਰੀਲੀ ਗੈਸ ਹੈ ਉਹ। ਤਾਂ ਡੈਫੀਨੇਟਲੀ ਬਹੁਤਿਆਂ ਨੂੰ ਉੱਥੇ ਜਿਹੜੀ ਆ ਸਾਹ ਲੈਣ 'ਚ ਤਕਲੀਫ ਆ ਰਹੀ ਹੋਵੇਗੀ। ਮੈਂ ਜਿੱਦਣ ਗਿਆ ਸੀ, ਅਸੀਂ ਕੁਝ ਕੁ ਘੰਟੇ ਹੀ ਬਾਰਡਰ ਤੇ ਰਹੇ ਹਾਂ ਔਰ ਜ਼ੁਕਾਮ, ਗਲਾ ਖਰਾਬ, ਉਦਣ ਤੋਂ ਲੈ ਕੇ ਹਾਲੇ ਤੱਕ ਮੇਰਾ ਗਲਾ ਲੋਟ ਨਹੀਂ ਆਇਆ ਪ੍ਰੋਪਰ। ਪਰ ਜਿਹੜੇ ਉੱਥੇ 13 ਤੋਂ ਬੈਠੇ ਆ, ਡਟੇ ਹੋਏ ਆ, ਉਹਨਾਂ ਨੂੰ ਕਿੰਨੀਆਂ ਦਿੱਕਤਾਂ ਆਉਣੀਆਂ, ਪਰ ਉਹ ਜ਼ਾਹਰ ਨਹੀਂ ਕਰਦੇ। ਦੇਖੋ, ਮੈਂ ਆਪਣੇ ਕਿਸਾਨ ਭਰਾਵਾਂ ਦੀ, ਆਪਣੇ ਜਿਹੜੇ ਵੀਰ ਉੱਥੇ ਬੈਠੇ ਉਹਨਾਂ ਦੀ ਕਿਉਂ ਇੱਜ਼ਤ ਕਰਦਾ? ਕਿਉਂਕਿ ਉਹਨਾਂ ਨੂੰ ਬਹੁਤ ਤਕਲੀਫਾਂ ਹੋ ਰਹੀਆਂ, ਪਰ ਉਹ ਜ਼ਾਹਰ ਨਹੀਂ ਕਰਦੇ। ਸਿਰਫ ਜੋਸ਼ ਨਾਲ ਗੱਲ ਕਰਦੇ ਆ, ਹੌਸਲੇ ਨਾਲ ਗੱਲ ਕਰਦੇ ਆ, ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹਨਾਂ ਦਾ ਓਟ ਆਸਰਾ ਲੈ ਕੇ ਗੱਲ ਕਰਦੇ ਆ, ਪਰ ਇਹ ਨਹੀਂ ਦੱਸਦੇ ਕਿ ਕਿੰਨੀਆਂ ਤਕਲੀਫਾਂ 'ਚ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਜ਼ਰੂਰ Medical Help ਲੈ ਕੇ ਚੱਲੀਏ। ਕਮੈਂਟਸ ਜਿਹੜੇ ਤੁਸੀਂ ਕਰ ਰਹੇ, ਮੈਂ ਇੱਕ ਵਾਰੀ ਜ਼ਰੂਰ ਪੜ੍ਹਨ ਦੀ ਕੋਸ਼ਿਸ਼ ਕਰਦਾ, ਕਮੈਂਟ ਕਰ ਦਿਓ। ਦੇਖੋ, ਸਾਡੇ ਕੋਲ ਇਹੀ ਇੱਕ ਜ਼ਰੀਆ ਹੈ ਕਮੈਂਟਾਂ ਦੇ ਰਾਹੀਂ ਜੁੜਨ ਦਾ, ਹੋਰ ਕੋਈ ਜ਼ਰੀਆ ਨਹੀਂ ਹੈ। ਮੈਂ ਸ਼ੁਭਕਰਮਨ ਬਾਰੇ ਸੋਚ ਰਿਹਾ, ਜਿਹੜਾ ਨੌਜਵਾਨ 20 ਸਾਲ ਦੀ ਉਮਰ 'ਚ ਹੀ ਜਹਾਨੋਂ ਚੱਲ ਗਿਆ ਯਾਰ, ਉਹਦਾ ਨਾ ਫਾਦਰ ਇਸ ਦੁਨੀਆ ਤੇ, ਤਿੰਨ ਭੈਣਾਂ। ਕੀ ਸਰਕਾਰਾਂ ਕਦੀ ਇਹ ਦਰਦ ਨੂੰ ਸਮਝ ਸਕਦੀਆਂ? ਉਹ ਤਿੰਨ ਭੈਣਾਂ ਦਾ ਜਿਹੜਾ ਦਰਦ ਹੋਵੇਗਾ, ਇਕਲੌਤਾ ਭਰਾ, ਪਿਓ ਜਹਾਨ ਤੇ ਨਹੀਂ ਹੈ। ਉਹ ਦਾਦੀ ਨੂੰ ਕਿੰਨਾ ਚਾਅ ਹੋਣਾ ਕਿ ਹੁਣ ਪੁੱਤ ਜਵਾਨ ਹੋਇਆ, ਭੈਣਾਂ ਦਾ ਵਿਆਹ ਕਰਾਂਗੇ, ਉਸ ਤੋਂ ਬਾਅਦ ਪੋਤੇ ਦਾ ਵਿਆਹ ਕਰੂੰਗੀ। ਆਪਣੇ ਪੋਤੇ ਵਿੱਚ ਉਹ ਆਪਣਾ ਪੁੱਤ ਦੇਖਦੀ ਹੋਣੀ ਆ। ਉਹ ਕਹਿੰਦੇ ਵੀ ਹੁੰਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ, ਨਾ ਉਹਦਾ ਮੂਲ ਰਿਹਾ ਨਾ ਵਿਆਜ ਰਿਹਾ। ਫਿਰ ਕਿਉਂ ਨਾ ਸਰਕਾਰਾਂ ਨੂੰ ਜ਼ਾਲਮ ਕਹੀਏ? ਕੌਣ ਹਾਲਾਤ ਪੈਦਾ ਕਰਦਾ? ਕਿ ਬਦੀ ਦੀਆਂ ਸ਼ਕਤੀਆਂ ਨੂੰ ਸਲਾਮ ਕਰਦੀ ਹੈ, ਤੇਰੇ ਸ਼ਹਿਰ ਦੀ ਹਵਾ ਸਾਨੂੰ ਬਦਨਾਮ ਕਰਦੀ ਹੈ। ਬਦੀ ਦੀਆਂ ਸ਼ਕਤੀਆਂ ਨੂੰ ਸਲਾਮ ਕਰਦੀ ਹੈ, ਤੇਰੇ ਸ਼ਹਿਰ ਦੀ ਹਵਾ ਸਾਡਾ ਅੰਨ ਖਾ ਕੇ ਸਾਨੂੰ ਹੀ ਬਦਨਾਮ ਕਰਦੀ। ਠੀਕ ਹੈ ਵੀਰੋ, ਠੀਕ ਹੈ ਭੈਣੋ, ਬੱਚਿਓ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਆਪਾਂ ਸਿਰਫ ਅੱਜ ਇਹੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਜ਼ਰੂਰ ਸੰਪਰਕ ਬਣਾਈਓ, ਰਾਬਤੇ ਚ ਆਈਓ। ਆਪਾਂ ਇੱਥੋਂ ਵੀਰ ਭੈਣ ਭਰਾ Medical Help ਲੈ ਕੇ ਚੱਲੀਏ ਤਾਂ ਜੋ ਕੋਈ ਹੋਰ ਨੁਕਸਾਨ ਨਾ ਹੋਵੇ। ਜਿਹੜੇ ਇਸ ਗੱਲ ਲਈ ਅਵੇਅਰ ਹੀ ਨਹੀਂ ਹੈਗੇ ਸਾਡੇ ਬਜ਼ੁਰਗ, ਸਾਡੇ ਨੌਜਵਾਨ, ਕਿ ਉਹਨਾਂ ਨੂੰ ਕਿਤੇ ਨਾ ਕਿਤੇ ਅਥਰੂ ਗੈਸ ਦੇ ਗੋਲੇ ਨਾਲ ਜਿਹੜੀ ਇਹ ਜ਼ਹਿਰੀਲੀ ਗੈਸ ਨਿਕਲੀ ਆ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਇਨਫੈਕਸ਼ਨ ਕਰ ਰਹੀ ਹੋਣੀ ਆ, ਕਿਤੇ ਨਾ ਕਿਤੇ ਉਹਨਾਂ ਦੇ ਸਰੀਰ ਨੂੰ ਅੰਦਰੋਂ ਖਰਾਬ ਕਰ ਰਹੀ ਹੋਣੀ ਆ। ਔਰ ਡਾਕਟਰਸ ਵੀਰ, ਜਿੰਨੇ ਵੀ ਨੌਜਵਾਨ ਡਾਕਟਰ ਨੇ ਜਾਂ ਜਿਹੜੇ ਰਿਟਾਇਰਡ ਡਾਕਟਰ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਦਾ, ਆਪਣੀਆਂ ਸੇਵਾਵਾਂ ਜ਼ਰੂਰ ਤੁਸੀਂ ਉੱਥੇ ਜਾ ਕੇ ਦਿਓ ਤੇ ਅਸੀਂ ਤੁਹਾਡੇ ਨਾਲ ਚੱਲਾਂਗੇ। ਮੈਂ ਨਹੀਂ ਕਹਿੰਦਾ ਜਾ ਕੇ ਪੱਕੇ ਡੇਰੇ ਲਾ ਲਓ, ਕਿਉਂਕਿ ਕਈ ਕਹਿੰਦੇ ਹੋਣੇ ਨਾ ਕਿ ਅਸੀਂ ਕਿੱਦਾਂ ਜਾਈਏ, ਘਰੇਲੂ ਕੰਮ ਨੇ, ਕੌਣ ਜਾ ਕੇ ਮੱਥਾ ਲਾਵੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਜਾ ਕੇ ਪੱਕੇ ਡੇਰੇ ਲਾਓ, ਮੈਂ ਇਹ ਕਹਿੰਦਾ ਆਪਣੇ 1-2 ਦਿਨ ਕੱਢ ਲਓ, ਉੱਥੇ ਜਾ ਕੇ ਆਪਾਂ ਥੋੜ੍ਹੀ ਜਿਹੀ Medical Help ਦੇ ਆਈਏ। ਔਰ ਸੱਚੀ ਯਾਰ ਹਿਰਦਿਆ ਜਿਹੜਾ ਰੋਂਦਾ ਜਦ ਨੌਜਵਾਨ ਦੀ ਫੋਟੋ ਦੇਖੀ ਨਾ, ਮਤਲਬ ਸਾਨੂੰ ਪੰਜਾਬੀਆਂ ਨੂੰ ਨਾ ਅਸੀਂ ਪੰਜਾਬੀ ਮਾਂ ਬੋਲੀ ਬੋਲ ਸਕਦੇ ਔਰ ਸਾਨੂੰ ਖੁਆਬ ਦੇਖਣ ਦੀ ਵੀ ਇਜਾਜ਼ਤ ਨਹੀਂ ਹੈ ਕਿ ਅਸੀਂ ਖੁਆਬ ਵੀ ਨਹੀਂ ਦੇਖ ਸਕਦੇ ਕਿ ਇੱਕ ਦਿਨ ਉੱਥੇ। ਮੈਂ ਹੁਣ ਨਾ ਇੱਕ ਵੀਡੀਓ ਦੇਖੀ, ਇੱਕ ਨੌਜਵਾਨ ਬੋਲ ਰਿਹਾ ਕਿ ਸਾਡੀ ਭੈਣਾਂ ਨੂੰ ਗਲਤ ਬੋਲ ਰਹੇ ਆ। ਕਿੰਨਾ ਸ਼ਰਮਨਾਕ ਹੈ। ਫਿਰ ਕੀ ਜੇ ਪੰਜਾਬੀ ਇਧਰੋਂ ਮੂਹਰੇ ਕੰਧ ਕਰ ਦੋਗੇ, ਸਾਰੇ ਪਾਸਿਓਂ ਰਾਹ ਬੰਦ ਕਰ ਦੋਗੇ, ਫਿਰ ਤੁਸੀਂ ਕਹਿਣਾ ਦੇਖੋ ਜੀ ਇਹ ਬਦਮਾਸ਼ੀ ਕਰਦੇ ਆ, ਗੁੰਡਾਗਰਦੀ ਕਰਦੇ ਆ। ਜੇ ਅੱਕ ਕੇ ਪੰਜਾਬੀਆਂ ਨੇ ਇਧਰੋਂ ਬਾਰਡਰ ਬੰਦ ਕਰ ਦਿੱਤਾ, ਤੁਹਾਨੂੰ ਕਿ ਤੁਹਾਡਾ ਕਾਂਟਾ ਵੜਨ ਨਹੀਂ ਦੇਣਾ, ਫਿਰ ਤੁਸੀਂ ਕਹਿਣਾ ਜੀ ਪੰਜਾਬੀ ਮਾੜੇ ਆ। ਯਾਰ ਆਪਣੀ ਗੱਲ ਰੱਖਣ ਦੀ ਵੀ ਸਾਨੂੰ ਇਜਾਜ਼ਤ ਨਹੀਂ ਹੈ। ਔਰ ਇਹ ਪ੍ਰੋਟੈਸਟ ਕੀ ਇਕੱਲਾ ਇੰਡੀਆ 'ਚ ਹੋ ਰਿਹਾ? ਜਿੱਥੇ ਜਿੱਥੇ ਇਹ ਜੀਓ ਪੋਲਿਟਿਕਸ ਹੈ ਸਾਰੀ। ਦੀਪ ਸਿੱਧੂ ਕਹਿੰਦਾ ਹੁੰਦਾ ਸੀ ਗੰਭੀਰ ਮਸਲਾ ਹੈ। ਹੁਣ ਤਾਂ ਮੈਂ ਇੱਕ ਵੀਡੀਓ ਦੇਖੀ, ਕਹਿੰਦੇ ਕਿ ਲੈਬ ਵਿੱਚ ਖਾਣਾ ਤਿਆਰ ਹੋਇਆ ਕਰੂਗਾ। ਇਹ ਜਿਹੜੇ ਜੀਓ ਪੋਲਿਟਿਕਸ ਹੋ ਰਹੀ ਹੈ, ਜਿਹੜੇ ਇਹ ਗੋਰੇ ਆ ਬਹੁਤ ਸ਼ਾਤਰ ਨੇ। ਮੈਂ ਇੱਕ ਗੱਲ ਕਰਨੀ ਚਾਹੁੰਦਾ, 15-20 ਸਾਲ ਪਹਿਲਾਂ ਇਹਨਾਂ ਨੇ ਰੁਝਾਨ ਲਿਆਂਦਾ ਕਿ ਅਸੀਂ ਜੀ ਉਹ ਜਿਹੜੇ ਫਿਲਟਰ ਲਾਉਣੇ ਆ। ਮੈਨੂੰ ਦੱਸੋ, ਪੰਜਾਬ ਸਾਡਾ ਇੱਕ ਐਸਾ ਵਾਹਿਦ ਸੂਬਾ ਹੈ ਜਿਹਦਾ ਪਾਣੀ ਬਹੁਤ ਪਵਿੱਤਰ ਹੈ ਔਰ ਸਾਡੇ ਗੁਰੂਆਂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ। ਇਹਨਾਂ ਨੇ ਸਾਡੇ ਕੱਲੇ ਕੱਲੇ ਘਰਾਂ 'ਚ ਇੰਨੀ ਮਾਰਕੀਟਿੰਗ ਕੀਤੀ, ਇੰਨੀ ਮਾਰਕੀਟਿੰਗ ਕੀਤੀ, ਸਾਡੇ ਲੋਕਾਂ ਨੂੰ ਇੰਨਾ ਵਹਿਮ 'ਚ ਪਾਇਆ, ਭੁਲੇਖਿਆਂ 'ਚ ਪਾਇਆ ਕਿ ਕੱਲੇ ਕੱਲੇ ਘਰ 'ਚ ਆਰਓ ਲਵਾਤੇ। ਸਾਡਾ ਪਾਣੀ ਤਾਂ ਪਹਿਲੇ ਹੀ ਅੰਮ੍ਰਿਤ ਹੈ। ਮੈਨੂੰ ਦੱਸੋ ਕਿੱਥੇ ਫੈਕਟਰੀਆਂ ਸਾਡੇ ਦੁਆਬੇ 'ਚ? ਚਲੋ ਉਧਰ ਮਾਝੇ ਮਾਲਵੇ ਵਾਲੇ ਪਾਸੇ ਤਾਂ ਹੁਣ ਕਹਿਰ ਹੀ ਕੀਤਾ ਪਿਆ ਨਾ ਫੈਕਟਰੀਆਂ ਲਾ ਲਾ ਕੇ, ਜਿਹੜਾ ਪਾਣੀ ਧਰਤੀ 'ਚ ਡਿਸਚਾਰਜ ਕਰਦੇ, ਜਿਹੜਾ ਗੰਦ ਮੰਦ ਫੈਕਟਰੀਆਂ ਦਾ। ਪਰ ਸਾਡੇ ਇੱਧਰਲੇ ਏਰੀਏ 'ਚ ਕੀ ਲੋੜ ਸੀ? ਮਾਰਕੀਟਿੰਗ ਇੰਨੀ ਕਰਤੀ। ਔਰ ਹੁਣ ਆਉਣ ਵਾਲੇ ਸਮੇਂ ਵਿੱਚ ਜਦੋਂ ਸਾਨੂੰ ਕਿਸਾਨ ਨੂੰ ਖਤਮ ਕਰ ਦੇਣਾ, ਕਿਸਾਨ ਦੀ ਜ਼ਮੀਨ ਖਤਮ ਕਰ ਦੇਣੀ, ਔਰ ਜਦੋਂ ਫਿਰ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਫੈਕਟਰੀਆਂ ਵਿੱਚ ਹੀ ਖਾਣਾ ਬਣਾਇਆ ਕਰਨਾ, ਲੈਬਾਂ ਵਿੱਚ ਖਾਣਾ ਬਣਾਇਆ ਕਰਨਾ, ਸਾਡੇ ਦਿਮਾਗ 'ਚ ਕੀ ਪਲਾਂਟ ਕਰਨਾ ਕਿ ਤੁਹਾਨੂੰ ਪੌਸ਼ਟਿਕ ਵਾਲਾ ਖਾਣਾ ਦੇ ਰਹੇ ਹਾਂ ਜੀ, ਇਹਦੇ ਕੋਈ ਸਾਈਡ ਇਫੈਕਟ ਨਹੀਂ, ਇਹ ਸਿਰਫ ਤੁਹਾਡੀ ਬਾਡੀ ਨੂੰ ਬੈਨੀਫਿਟ ਦਊਗਾ, ਇਹ ਤੁਹਾਡੀ ਬਾਡੀ ਅੰਦਰ ਫੈਟ ਨਹੀਂ ਰਹਿਣ ਦਊਗਾ, ਤੁਹਾਨੂੰ ਸ਼ੂਗਰ ਨਹੀਂ ਹੋਊਗੀ, ਤੁਹਾਨੂੰ ਬੀਪੀ ਨਹੀਂ ਹੋਊਗੀ। ਫਿਰ ਜਦ ਸਾਡੇ ਤੇ ਐਕਸਪੈਰੀਮੈਂਟ ਕਰ ਲੈਣੇ ਆ, ਫਿਰ ਇਹਨਾਂ ਨੇ ਕੀ ਕਹਿਣਾ? ਐਕਸਪੈਰੀਮੈਂਟ ਗਲਤ ਹੋ ਗਿਆ ਜੀ, ਸਾਡੀਆਂ ਜ਼ਮੀਨਾਂ ਵਿਕ ਚੁੱਕੀਆਂ ਹੋਣੀਆਂ। ਇਹਨਾਂ ਨੇ ਕੀ ਕਹਿਣਾ? ਜ਼ਮੀਨਾਂ ਸਾਡੀਆਂ ਹੁਣ ਮਹਿੰਗੇ ਮੁੱਲ ਤੇ ਅਸੀਂ ਆਪਣੀ ਮਰਜ਼ੀ ਨਾਲ ਜਿਹੜਾ ਆ ਖਾਣਾ ਵੇਚਾਂਗੇ। ਰੋਟੀ, ਕੱਪੜਾ, ਮਕਾਨ, ਰੋਟੀ ਤੋਂ ਸਾਰਾ ਕੁਝ ਸ਼ੁਰੂ ਹੁੰਦਾ। ਭੁੱਖੇ ਨੂੰ ਕੀ ਚਾਹੀਦੀਆਂ? ਦੋ ਰੋਟੀਆਂ। ਔਰ ਜਦ ਰੋਟੀ ਫੈਕਟਰੀਆਂ 'ਚ ਬਣਨ ਲੱਗ ਪੈਣੀ ਆ, ਅੱਜ ਦੀ ਗੱਲ ਨਹੀਂ, ਕੁਝ ਲੋਕ ਜਿਹੜੇ ਹੁਣ 300 ਬੰਦਾ ਮੇਰਾ ਭੈਣ ਭਰਾ ਜੁੜਿਆ ਹੋਇਆ, ਕੋਈ ਸੋਚਦੇ ਹੋਣਾ ਕਿ ਯਾਰ ਇਹ ਕਿਹੜੀ ਗੱਲ ਕਰੀ ਜਾਂਦਾ, ਫੈਕਟਰੀ 'ਚ ਰੋਟੀ ਬਣੂਗੀ, ਲੈਬਾਂ 'ਚ ਰੋਟੀ ਬਣੂਗੀ। ਮਤਲਬ ਸਾਨੂੰ ਉਸ ਚੀਜ਼ ਤੇ ਲਾ ਦੇਣਾ, ਸਾਡੇ ਦਿਮਾਗ ਨੂੰ ਉਸ ਚੀਜ਼ ਤੇ ਲਾ ਦੇਣਾ। ਮਨਿੰਦਰ ਲਦਾਲ ਜੀ ਕਹਿ ਰਹੇ ਜੇਕਰ ਕੋਈ ਡਾਕਟਰ ਸੇਵਾ ਕਰਨਾ ਚਾਹੁੰਦਾ ਤਾਂ ਸੰਪਰਕ ਕਰੋ ਸਾਡੇ ਨਾਲ, ਸਾਡੀ ਟੀਮ ਮੈਡੀਕਲ ਸੇਵਾ ਤੇ ਐਂਬੂਲੈਂਸ ਸੇਵਾ ਖਨੌਰੀ ਬਾਰਡਰ ਤੇ। ਬਹੁਤ ਬਹੁਤ ਧੰਨਵਾਦ ਮਨਿੰਦਰ ਜੀ। ਔਰ ਕਹਿੰਦੇ ਕਿ ਸਾਡੀ ਜਿਹੜੀ ਰਾਤ ਦੀ ਗਮਾਂ ਦੀ ਰਾਤ ਹੈ, ਉਹਨੂੰ ਕੋਈ ਸਵੇਰੇ ਵਿੱਚ ਜੀਣ ਵਾਲਾ ਕਿਵੇਂ ਜਾਣੇ। ਲੈਬਾਂ ਵਿੱਚ ਖਾਣਾ ਬਣੇਗਾ ਜਨਾਬ। ਮੈਂ ਉਹੀ ਗੱਲ ਕਰ ਰਿਹਾ ਸਾਹਿਬ ਸਾਹਿਬ, ਲੈਬਾਂ ਵਿੱਚ ਖਾਣਾ ਬਣਾਉਣ ਦੀ ਗੱਲ ਹੈ, ਇਹਦੇ ਉੱਤੇ ਵੀਡੀਓ ਕਰਾਂਗੇ। ਪਰ ਪ੍ਰੋਬਲਮ ਪਤਾ ਕੀ ਹੈ ਕਿ ਮੈਂ ਆਪਣੇ ਏਰੀਆ 'ਚ ਬਹੁਤ ਲੋਕਾਂ ਨੂੰ ਜਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਗਰਤੀ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਕੋਈ ਮੇਰੇ ਨਾਲ ਆ ਕੇ ਬਹਿੰਦਾ ਨਹੀਂ ਬਾਈ, ਕੋਈ ਮੇਰੇ ਨਾਲ ਆ ਕੇ ਗੱਲ ਨਹੀਂ ਕਰਦਾ, ਕੋਈ ਆਪਣੇ ਏਰੀਆ 'ਚ ਬੋਲਣਾ ਹੀ ਨਹੀਂ ਚਾਹੁੰਦਾ। ਸਾਰੇ ਇਹੀ ਕਹਿੰਦੇ ਕਿ ਆਪਾਂ ਬਾਹਰ ਜਾਣਾ ਯਾਰ, ਆਪਾਂ ਕਿਹੜੇ ਚੱਕਰਾਂ 'ਚ ਪੈਣਾ। ਪਰ ਬਾਈ ਮੈਂ ਤਾਂ ਅੱਜ ਵੀ ਇਹ ਗੱਲ ਕਹੀ ਸੀਗੀ ਕਿ ਆਪਾਂ ਆਈਲੈਟਸ 'ਚੋਂ ਬੈਂਡ ਲੈ ਕੇ ਔਰ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਆਪਣਾ ਉਜਾੜਾ ਆਪ ਹੀ ਮੰਗ ਰਹੇ ਹਾਂ। ਕਿਉਂ ਕਿ ਅਸੀਂ ਉੱਥੇ ਜਾ ਕੇ ਲੇਬਰ ਕਰਨੀ। ਯਾਰ ਕੀ ਹਾਲਾਤ ਕੀ ਨੇ, ਮੈਂ ਇਹ ਨਹੀਂ ਕਹਿ ਰਿਹਾ ਕਿ ਗਲਤ ਆ, ਨਾ ਜਾਓ, ਜਾਓ ਯਾਰ, ਲਾਈਫ ਨੂੰ ਦੇਖੋ, ਪਰ ਇੱਥੇ ਸਾਡੀ ਕਿੰਨੀ ਬਰਬਾਦੀ ਹੋ ਰਹੀ ਹੈ। ਸਾਡੀਆਂ ਤਿੰਨ ਪੀੜ੍ਹੀਆਂ ਉੱਥੇ ਜਾ ਕੇ ਲੋਟ ਨਹੀਂ ਆਉਣੀਆਂ। ਉਹਨਾਂ ਨੇ ਘਰ ਕਿੰਨੇ ਮਹਿੰਗੇ ਕਰਤੇ, 6-6 ਕਰੋੜ ਦੇ। ਇੰਗਲੈਂਡ ਤਾਂ ਮੈਂ ਚਲੋ ਦੇਖ ਕੇ ਆਇਆ, 7-7 ਕਰੋੜ ਦੇ ਘਰ ਬੰਦਾ ਕਿੱਥੋਂ ਲੈ ਲੂਗਾ? ਉਜਾੜਤਾ ਇਹਨਾਂ ਨੇ ਸਾਡੇ ਪੰਜਾਬ ਨੂੰ। ਪਰ ਚਲੋ ਹਾਲੇ ਉਮੀਦ ਬਾਕੀ ਹੈ, ਵਾਹਿਗੁਰੂ ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਕਲਾ ਵਰਤੇਗੀ, ਉਮੀਦ ਹੈ ਸਾਡਾ ਸਾਥ ਹਮੇਸ਼ਾ ਗੁਰਪੀਰ ਦਿੰਦੇ ਆ, ਉਹ ਸਾਡੇ ਸਿਰ ਤੇ ਨੇ, ਤਾਂ ਹੀ ਸਾਡਾ ਬਚਾਇਆ, ਨਹੀਂ ਤਾਂ ਹੁਣ ਤੱਕ ਤਾਂ ਕਾਦੇ ਸਾਨੂੰ ਖਤਮ ਕਰ ਦੇਣਾ ਸੀ। ਮੈਂ ਇੱਕ ਵੀਡੀਓ ਹੋਰ ਦੇਖੀ ਸੀ ਕਿ 47 ਚ ਜਿਨ੍ਹਾਂ ਨੇ ਪੰਜਾਬ ਦੀ ਵੰਡ ਕੀਤੀ, ਉਹਨਾਂ ਚੋਂ ਕੋਈ ਵੀ ਪੰਜਾਬ ਦਾ ਨਹੀਂ ਸੀ, ਨਾ ਜਵਾਹਰ ਲਾਲ ਨਹਿਰੂ, ਨਾ ਜਿੰਨਾ। ਸਾਊਥ ਵਾਲਿਆਂ ਨੂੰ ਕੀ ਪਤਾ ਸਾਡੇ ਤੇ ਕੀ ਵਾਪਰਿਆ। ਮੈਂ ਆਪਣੇ ਦਾਦੇ ਤੋਂ ਬਹੁਤ ਗੱਲਾਂ ਸੁਣੀਆਂ। ਮੇਰੇ ਦਾਦਾ ਜੀ ਦੇ ਜਿਹੜੇ ਭਰਾ ਸੀ, ਉਹ ਵੀ ਚਲੋ ਸਾਡੇ ਦਾਦਾ ਜੀ ਸੀ, ਪਰ ਆਪਾਂ ਚਾਚਾ ਜੀ ਕਹਿੰਦੇ ਸੀ, ਉਹਨਾਂ ਤੋਂ ਬੜੀਆਂ ਗੱਲਾਂ ਸੁਣੀਆਂ ਕਿ ਉਧਰ ਪਾਕਿਸਤਾਨ 'ਚ ਸਾਡੇ ਪਰਿਵਾਰ ਦਾ ਕਿੰਨਾ ਰਸੂਖ ਸੀ ਔਰ ਜਦੋਂ ਉੱਧਰ ਛੱਡ ਕੇ ਆਏ ਤਾਂ ਇੱਧਰ ਕਿੰਨੀਆਂ ਤੰਗੀਆਂ ਤਕਲੀਫਾਂ ਸਹਿਣੀਆਂ ਪਈਆਂ। ਜਿਹੜੇ ਇੱਧਰੋਂ ਉੱਧਰ ਗਏ ਉਹਨਾਂ ਨੂੰ ਕਿੰਨਾ ਸਹਿਣਾ ਪਿਆ, ਜਿਹੜੇ ਇੱਧਰੋਂ ਉੱਧਰ ਗਏ ਉਹ ਹਾਲੇ ਤੱਕ ਉਹਨਾਂ ਨੂੰ ਕਾਫਰ ਹੀ ਕਹੀ ਜਾਂਦੇ ਆ, ਸਮਝਦੇ ਨਹੀਂ ਯਾਰ ਸਾਨੂੰ ਕਿੱਦਾਂ ਯੂਜ਼ ਕਰਕੇ ਸਿੱਟ ਦਿੱਤਾ ਇਹਨਾਂ ਲੀਡਰਾਂ ਨੇ। ਬਹੁਤ ਜ਼ਰੂਰਤ ਹੈ ਏਕੇ ਦੀ ਔਰ ਸਭ ਤੋਂ ਵੱਡੀ ਜ਼ਰੂਰਤ ਹੈ ਹੁਣ ਮੈਡੀਕਲ ਜਿਹੜੀ ਹੈਲਪ ਹੈ ਪਹੁੰਚਾਈਏ, ਮੈਡੀਕਲ ਫੈਸਿਲਿਟੀ ਪਹੁੰਚਾਈਏ। ਜੇ ਸਾਡੇ ਏਰੀਏ ਚੋਂ, ਦੁਆਬੇ ਏਰੀਏ ਚੋਂ, ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਔਖੀ ਘੜੀ ਹੈ ਜਿਹੜੇ ਉੱਥੇ ਬੈਠੇ ਆ, ਔਖੀ ਘੜੀ ਹੈ ਜਿਹੜੇ ਸਾਡੇ ਕਿਸਾਨ ਵੀਰ ਉੱਥੇ ਬੈਠੇ ਆ। ਤੁਸੀਂ ਵੀਡੀਓ ਦੇਖੋ ਇੱਕ ਵਾਰੀ, ਹੈ ਮਨ ਝੰਜੋੜ ਕੇ ਰੱਖ ਦਿੰਦੀਆਂ। ਇੱਕ ਵਾਰੀ ਇਮੇਜਿਨ ਕਰੋ ਜੇ ਮੈਂ ਇੱਥੇ ਬੈਠਾ, ਤੁਸੀਂ ਬੈਠੇ, ਤੁਹਾਡੇ ਸਾਹਮਣੇ ਅਥਰੂ ਗੈਸ ਦਾ ਗੋਲਾ ਡਿੱਗੇ, ਸਾਹ ਨਹੀਂ ਆਉਂਦਾ, ਸਾਹ ਨਹੀਂ ਆਉਂਦਾ ਬਾਈ। ਕੁਝ ਸੈਕਿੰਡ ਤਾਂ ਬੰਦੇ ਨੂੰ ਇਹੀ ਲੱਗਦਾ ਪਿੱਛੇ ਜਾਵਾਂ। ਕਿਉਂ? ਕਿਉਂਕਿ ਹੋਰ ਸਿੱਟੀ ਜਾਂਦੇ ਆ। ਔਰ ਜੇ ਜਾਨ ਚਲੇਗੀ ਪਰਿਵਾਰ ਨੂੰ ਪਿੱਛੋਂ ਕੀ ਮਿਲਣਾ? ਜਿਹੜੇ 700 ਕਿਸਾਨ ਸ਼ਹੀਦ ਹੋ ਗਏ ਪਿਛਲੇ ਕਿਸਾਨੀ ਅੰਦੋਲਨ 'ਚ, ਕੀ ਮਿਲਿਆ ਪਰਿਵਾਰਾਂ ਨੂੰ ਅੱਜ ਤੱਕ? ਮੈਨੂੰ ਅੱਜ ਵੀ ਤਸਵੀਰਾਂ ਚੇਤੇ ਆ ਜਾਂਦੀਆਂ। ਇੱਕ ਮੁੰਡਾ ਗੜ੍ਹ ਸ਼ੰਕਰ ਤੋਂ, ਉਹਨੇ ਕਹਿੰਦੇ ਅਮਰੀਕਾ ਜਾਣਾ ਸੀ, ਉਹਦੀ ਭੈਣ ਇੱਥੇ, ਫਾਦਰ ਸਾਹਿਬ ਉਹਦੇ ਉੱਥੇ ਸੀ, ਟਰੈਕਟਰ ਦੇ ਟਾਇਰ ਥੱਲੇ ਆ ਗਿਆ ਸੀ। ਕੀ ਮਿਲਿਆ ਉਹਦੇ ਪਰਿਵਾਰ ਨੂੰ? ਇੱਕ ਮੁੰਡੇ ਦੇ ਵਿਆਹ ਨੂੰ 30 ਦਿਨ ਹੋਏ ਸੀਗੇ, ਉਹ ਚੱਲਾ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ, 30 ਦਿਨਾਂ ਬਾਅਦ ਹੀ ਉਹਦੀ ਘਰ ਵਾਲੀ ਵਿਧਵਾ ਹੋ ਗਈ ਸੀ। ਕੀ ਮਿਲਿਆ ਪਰਿਵਾਰ ਨੂੰ? ਇੱਕ ਨੌਜਵਾਨ ਆਪਣੀ ਸੱਸ ਨਾਲ ਗਿਆ ਸੀ ਉੱਥੇ ਕਿਸਾਨੀ ਅੰਦੋਲਨ ਤੇ, ਤਿੰਨ ਧੀਆਂ ਦਾ ਪਿਓ ਸੀ, ਉਹਦੀ ਮੌਤ ਹੋ ਗਈ ਸੀ। ਕੀ ਮਿਲਿਆ ਪਰਿਵਾਰ ਨੂੰ? ਕੀ ਉਹਨਾਂ ਬੱਚਿਆਂ ਨੂੰ ਉਹਦਾ ਪਿਓ ਮਿਲ ਜੂਗਾ? ਸੋ ਸੈਡ, ਬਹੁਤ ਹਰਟ ਕਰਨ ਵਾਲੀ ਗੱਲ ਹੈ, ਬਹੁਤ ਚੁਭਣ ਵਾਲੀ ਗੱਲ ਹੈ। ਔਰ ਕਈ ਇਦਾਂ ਦੇ ਘਰ ਹੈ ਜਿੱਥੇ ਹਾਲੇ ਤੱਕ ਬਜ਼ੁਰਗਾਂ ਦੇ ਜਿਹੜੇ 700 ਜਾਣੇ ਸ਼ਹੀਦ ਹੋ ਗਏ, ਉਹਨਾਂ ਦੇ ਕੱਪੜੇ ਘਰਾਂ 'ਚ ਕੀਲੀਆਂ ਤੇ ਏਦਾਂ ਹੀ ਟੰਗੇ ਪਏ ਆ। ਬੱਚੇ ਆਪਣੇ ਪਿਓ, ਆਪਣੇ ਦਾਦਿਆਂ ਦਾਦੀਆਂ ਦੀ ਕੱਪੜਿਆਂ 'ਚੋਂ ਮਹਿਕ ਹੀ ਲੈਂਦੇ ਰਹਿੰਦੇ ਕਿ ਯਾਰ ਵਾਪਸ ਆ ਜਾਓ, ਪਰ ਕਿਹਨੇ ਮੁੜਨਾ? ਇੱਕ ਗੱਲ ਮੈਂ ਲਾਸਟ ਬਸ ਕਰਕੇ ਉਸ ਤੋਂ ਬਾਅਦ ਵੀਡੀਓ ਨੂੰ ਰੈਪ ਅਪ ਕਰ ਦੇਣਾ। ਮੈਂ ਸੋਚਦਾ ਕਿ ਦੇਖੋ ਦੁਨੀਆ ਤੇ ਕਿੱਦਾਂ ਹਾਹਾਕਾਰ ਮਚੀ ਪਈ ਆ, ਅੱਗ ਲੱਗੀ ਪਈ ਆ। ਇਹਨਾਂ ਨੂੰ ਬੜਾ ਅਕੋਮੋਡੇਟ ਕੀਤਾ ਜਾਂਦਾ ਜੀ ਆ ਜਿਹੜੇ ਕਾਰਪੋਰੇਟਸ ਆ। ਪਰ ਮੈਂ ਇੱਕ ਗੱਲ ਸੋਚਦਾ, ਨਾ ਤੁਸੀਂ ਰਹਿਣਾ, ਨਾ ਮੈਂ ਰਹਿਣਾ, ਨਾ ਕਾਰਪੋਰੇਟਸ ਨੇ ਰਹਿਣਾ, ਨਾ ਸਾਡੇ ਕਿਸਾਨ ਭਰਾਵਾਂ ਨੇ ਰਹਿਣਾ, ਕਿਸੇ ਨੇ ਨਹੀਂ ਰਹਿਣਾ। ਇੱਕ ਵਾਰੀ ਮੰਨ ਕੇ ਚੱਲੀਏ ਕਿ ਅੱਜ ਜਿਵੇਂ ਸ਼ੁਭ ਕਰਮਨ ਮੁੰਡੇ ਜਿਹਦੀ ਮੌਤ ਹੋਈ ਹੈ, ਜੇ ਦੁਬਾਰਾ ਜਨਮ ਹੁੰਦਾ, ਇਹ ਕਿਸੇ ਕਾਰਪੋਰੇਟ ਦੇ ਘਰ ਜੰਮ ਗਿਆ ਤੇ ਕਾਰਪੋਰੇਟ ਵਾਲਾ ਇੱਧਰ ਆ ਗਿਆ, ਫਿਰ ਕੀ ਕੀਤਾ ਤੁਸੀਂ? ਇੱਕ ਦਿਨ ਤਾਂ ਸਾਰਿਆਂ ਨੇ ਜਾਣਾ ਯਾਰ, ਇੰਨੀ ਮਾਰੋ ਮਾਰ। ਸਿਕੰਦਰ ਵੀ ਖਾਲੀ ਹੱਥੀਂ ਗਿਆ ਸੀ, ਇਹ ਕਾਰਪੋਰੇਟ ਨਹੀਂ ਸਮਝਦੇ। ਕਿਉਂ? ਕਿਉਂ ਨਹੀਂ ਸਮਝਦੇ? ਕਿਉਂਕਿ ਦੌੜ ਹੈ ਔਰ ਕਾਰਪੋਰੇਟਸ ਦੇ ਅੰਦਰ ਟਾਰਗੇਟ ਹੀ ਹੈ, ਕਾਰਪੋਰੇਟਸ ਦੇ ਅੰਦਰ ਟਾਰਗੇਟ ਹੀ ਹੈ। ਟਾਰਗੇਟ ਕੀ ਹੈ? ਕਿ ਖਤਮ ਕਰੋ, ਜ਼ਮੀਨ ਲੈ ਲਓ। ਕਿਉਂ? ਕਿਉਂਕਿ ਕਿਸਾਨ, ਜਦੋਂ ਕਰੋਨਾ ਹੋਇਆ ਸੀ, ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ ਘਾਟਾ ਪਿਆ ਸੀ, ਸਿਰਫ ਇੱਕ ਇਹੀ ਫੀਲਡ ਸੀ ਐਗਰੀਕਲਚਰ ਜਿਹਨੇ ਗਰੋਥ ਲਿਆਂਦੀ ਸੀ, ਜਿਹਦੇ ਅੰਦਰ ਗਰੋਥ ਰਹੀ ਸੀ, ਤਾਂ ਇੱਥੇ ਨਜ਼ਰ ਆ। ਔਰ ਲੈਬ 'ਚ ਹੁਣ ਖਾਣੇ ਬਣਨੇ ਆ, ਲੈਬ 'ਚ ਖਾਣਾ ਬਣਾਉਣਾ, ਲੈਬ 'ਚ ਉਹਨਾਂ ਨੇ ਫੂਡ ਬਣਾਉਣਾ ਤੇ ਸਾਡਾ ਫਿਰ ਐਡ ਕਰ ਕਰਕੇ ਕਰ ਕਰਕੇ ਸਾਨੂੰ ਉੱਤੇ ਲਾਉਣਾ। ਮੈਂ ਇੱਕ ਗੱਲ ਬੜੀ ਦੇਰ ਬਾਅਦ ਜਾ ਕੇ ਸਮਝਿਆ। ਇੱਕ ਤੁਸੀਂ ਹੋਰ ਚੀਜ਼ ਦੇਖੋ, ਸਾਡੇ ਦਿਮਾਗ ਨੂੰ ਕੀ ਪਲਾਂਟ ਕੀਤਾ ਹੈ, ਸਾਡੇ ਦਿਮਾਗ ਅੰਦਰ ਕੀ ਇਹਨਾਂ ਨੇ ਐਡਵਰਟਾਈਜ਼ਮੈਂਟ ਕਰ ਕਰਕੇ ਸਾਡੇ ਦਿਮਾਗ ਚੀਜ਼ਾਂ ਪਾਈਆਂ। ਤੁਸੀਂ ਕਦੇ ਵੀ ਥੀਏਟਰ ਚਲੇ ਜਾਓ, ਸਾਨੂੰ ਕੀ ਹੁੰਦਾ ਕਿ ਯਾਰ ਪੌਪਕੌਰਨ ਖਾਈਏ, ਕੋਲਡ ਡਰਿੰਕ ਲਈਏ, ਦੋਨੇ ਸਾਡੇ ਲਈ ਹਾਨੀਕਾਰਕ ਹੈ। ਕੋਈ ਤੁਕ ਹੈ ਉਹਦਾ ਫਿਲਮ ਨਾ ਬਣਦਾ? ਘਰ 'ਚ ਵੀ ਜੇ ਕਿਤੇ ਫਿਲਮ ਦੇਖੀਏ, ਕੋਈ ਫੇਵਰੇਟ ਸ਼ੋਅ ਦੇਖਣਾ ਹੋਵੇ, ਉਦੋਂ ਵੀ ਮਨ 'ਚ ਐ ਹੁੰਦਾ ਕਿ ਯਾਰ ਚਿਪਸ ਹੱਥ 'ਚ ਹੋਣ, ਕੋਕ ਹੱਥ 'ਚ ਹੋਵੇ। ਸਾਡੇ ਦਿਮਾਗ 'ਚੋਂ ਚੀਜ਼ਾਂ ਫਿਕਸ ਕਰ ਦਿੱਤੀਆਂ। ਐਦਾਂ ਹੀ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਫਿਕਸ ਕਰ ਦੇਣੀਆਂ ਕਿ ਲੈਬ 'ਚ ਬਣਿਆ ਫੂਡ ਬਹੁਤ ਵਧੀਆ। ਔਰ ਜਦੋਂ ਇਹ ਚੀਜ਼ਾਂ ਫਿਕਸ ਹੋ ਗਈਆਂ, ਕਿਸਾਨ ਨੇ ਜ਼ਮੀਨ ਤੋਂ ਫਿਰ ਕੀ ਕਰਨਾ? ਕਿਤੇ ਨਾ ਕਿਤੇ ਔਖੇ ਹੋ ਕੇ ਕਿਸਾਨਾਂ ਨੂੰ ਜ਼ਮੀਨ ਵੇਚਣੀ ਪੈਣੀ ਹੈ। ਉਹ ਜਦੋਂ ਜ਼ਮੀਨ ਤੋਂ ਫਸਲ ਪਕਾਈ ਨਹੀਂ ਜਾਣੀ, ਜ਼ਮੀਨ ਉਪਜਾਊ ਉਹਦੀ ਘਟ ਜਾਣੀ ਹੈ, ਕਿਉਂਕਿ ਸਰੀਰ ਉਨਾ ਸਹੀ ਰਹਿੰਦਾ। ਸਰੀਰ ਤੇ ਜ਼ਮੀਨ ਨੂੰ ਜਿੰਨਾ ਵਾਹੁੰਦੇ ਰਹੋ ਉਨਾ ਉਹ ਚੱਲਦਾ ਰਹਿੰਦਾ। ਤਾਂ ਜਦੋਂ ਜ਼ਮੀਨਾਂ ਨੂੰ ਵਾਹੁਣਾ ਛੱਡ ਦੇਣਾ, ਜ਼ਮੀਨ ਉਨੀ ਉਪਜਾਊ ਨਹੀਂ ਰਹਿਣੀ। ਇਹਨਾਂ ਨੇ ਕੀੜੇ ਪਾ ਪਾ ਕੇ ਸਾਡੀਆਂ ਜ਼ਮੀਨਾਂ ਲੈਣੀਆਂ, ਇਸ ਕਰਕੇ ਕਿਸਾਨ ਲੜ ਰਹੇ ਆ। ਚਲੋ, ਕਮੈਂਟ ਆ ਰਿਹਾ ਸੈਣੀਪ੍ਰੀਤ ਦਾ, ਕਿਉਂਕਿ ਕੋਈ ਐਕਸ਼ਨ ਨਹੀਂ ਹਰਿਆਣਾ ਪੁਲਿਸ ਤੇ ਆਰਮੀ ਤੇ ਕਿ ਪੰਜਾਬ ਬਾਰਡਰ 'ਚ ਆ ਕੇ ਗੋਲੀਆਂ ਮਾਰ। ਇਹੀ ਤਾਂ ਸਵਾਲ ਹੈ ਜੀ, ਅਸੀਂ ਉਦਣ ਵੀ ਜਾ ਕੇ ਪੁੱਛਿਆ ਸੀ। ਪਰ ਚਲੋ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਆਪਣੇ ਇਲਾਕਾ ਨਿਵਾਸੀਆਂ ਨੂੰ, ਆਪਣੇ ਵੀਰਾਂ ਨੂੰ, ਆਪਣੇ ਭੈਣਾਂ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਬਜ਼ੁਰਗਾਂ ਨੂੰ। ਮੈਂ ਨਹੀਂ ਕਹਿੰਦਾ ਜਾ ਕੇ ਪੱਕੇ ਡੇਰੇ ਲਾ ਲਓ, ਮੈਂ ਕਿਸੇ ਨੂੰ ਨਹੀਂ ਕਹਿੰਦਾ ਆਪਣਾ ਘਰ ਛੱਡ ਕੇ ਜਾਓ, ਕਿਉਂਕਿ ਹਾਲਾਤ ਉੱਥੇ ਸੁਖਾਵੇਂ ਨਹੀਂ ਆ। ਪਰ ਹਾਂ, ਇੰਨਾ ਜ਼ਰੂਰ ਕਰ ਸਕਦੇ ਆਪਾਂ, ਨਵਾਂਸ਼ਹਿਰ ਵਾਲੇ, ਬਲਾਚੌਰ ਵਾਲੇ, ਬੰਗਿਆਂ ਵਾਲੇ, ਗੜ੍ਹਸ਼ੰਕਰ ਵਾਲੇ, ਔੜ ਵਾਲੇ, ਰਾਹੋਂ ਵਾਲੇ, ਬਹਿਰਾਮ ਵਾਲੇ, ਕਾਠਗੜ੍ਹ ਵਾਲੇ, ਇੱਥੋਂ Medical Help ਲੈ ਜਾਈਏ। 2 ਦਿਨ ਹੁਣ ਉਹਨੇ ਨਹੀਂ ਜਾਣਾ ਅੱਗੇ। ਕਿਸਾਨ ਆਗੂਆਂ ਨੇ ਕਹਿਤਾ ਕਿ 2 ਦਿਨ ਅਸੀਂ ਹੁਣ ਕੂਚ ਨਹੀਂ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਉੱਥੇ ਪ੍ਰੋਬਲਮ ਹੈ ਮੈਡੀਕਲ ਦੀ ਕੋਈ, ਉਹ ਹੈਲਪ ਕਰੀਏ ਤੇ ਡਾਕਟਰਸ ਦੀ ਟੀਮ ਜੇ ਸਾਡੇ ਨਾਲ ਜੁੜ ਪਵੇ ਤਾਂ ਬਹੁਤ ਉਹਨਾਂ ਦਾ ਧੰਨਵਾਦ ਹੈ। ਔਰ ਮੈਂ ਇਹ ਤੁਹਾਡੇ ਅੱਗੇ ਬੇਨਤੀ ਇਸ ਕਰਕੇ ਕਰ ਰਿਹਾ ਕਿਉਂਕਿ ਮੇਰੇ ਇਕੱਲੇ ਕੋਈ ਇੰਨੀ ਸਮਰੱਥਾ ਨਹੀਂ ਹੈ। ਮੈਂ 5, 10, 15, 20 ਹਜ਼ਾਰ ਇਕੱਲਾ ਕਰ ਸਕਦਾ, ਇਸ ਤੋਂ ਜ਼ਿਆਦਾ ਨਹੀਂ। ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਮੇਰੇ ਨਾਲ ਸੰਪਰਕ ਕਰੋ, ਤੁਸੀਂ ਆਪਣੇ ਅਰੇਂਜਮੈਂਟ ਕਰਕੇ PB32 ਨਾਲ ਸੰਪਰਕ ਕਰੋ। ਇੱਥੋਂ ਅਸੀਂ 10 5, 7, 10, 8, 8, 9, 10 ਜਿੰਨੀਆਂ ਗੱਡੀਆਂ ਵੀ ਹੋ ਗਈਆਂ, ਮਹਾਰਾਜ ਨੇ ਕੀਤੀਆਂ, ਇੱਥੋਂ ਲੈ ਜਾਈਏ। ਕੁਝ ਡਾਕਟਰਸ ਹੋਣ, ਜਾ ਕੇ ਉੱਥੇ ਆਪਣੇ ਦੁਆਬੇ ਏਰੀਏ ਵਾਲੇ, ਜਿਵੇਂ ਮੈਂ ਕਿਹਾ ਬਹਿਰਾਮ ਤੋਂ ਕਾਠਗੜ੍ਹ, ਔੜ ਨਗਰ, ਇੱਧਰ ਗੜ੍ਹਸ਼ੰਕਰ, ਅਸੀਂ ਜਾ ਕੇ ਇਹ ਵੀ ਦਿਖਾਈਏ ਕਿ ਯਾਰ ਅਸੀਂ Medical Help ਲੈ ਕੇ ਆਏ। ਬਸ ਇੰਨੀ ਕੁ ਮੇਰੀ ਭਾਵਨਾ ਹੈ। ਤੁਹਾਡੇ ਤੱਕ ਪਹੁੰਚ ਗਈ ਤਾਂ ਜ਼ਰੂਰ ਸੰਪਰਕ ਕਰ ਲਿਓ ਤੇ ਆਪਾਂ ਉੱਥੇ ਚੱਲਦੇ ਹਾਂ ਤੇ ਜਿਹੜੇ ਸਾਡੇ ਭਰਾ ਭੈਣ ਬੈਠੇ ਆ ਉਹਨਾਂ ਦੇ ਦੁੱਖ ਨੂੰ ਵੰਡਾ ਕੇ ਆਉਂਦੇ ਆ, ਉਹਨਾਂ ਦੀਆਂ ਗੱਲਾਂ ਸੁਣ ਕੇ ਆਉਂਦੇ ਆ, ਕਿਉਂਕਿ ਉਹਨਾਂ ਨੂੰ ਸਾਡੀ ਲੋੜ ਹੈ, ਤਾਂ ਜੋ ਅਸੀਂ ਉੱਥੇ ਜਾਈਏ, ਉਹਨਾਂ ਨਾਲ ਦੋ ਚਾਰ ਗੱਲਾਂ ਕਰੀਏ। ਕਿਉਂਕਿ ਕਹਿੰਦੇ ਆ ਨਾ ਕਿ ਕਿਸੇ ਨਾਲ ਗੱਲ ਕਰਦੇ ਦੁੱਖ ਥੋੜਾ ਘਟ ਜਾਂਦਾ, ਖੁਸ਼ੀ ਵੰਡਿਆਂ ਵੱਧ ਜਾਂਦੀ ਹੈ, ਦੁੱਖ ਘਟ ਜਾਂਦਾ। ਆਓ ਚੱਲਦੇ ਹਾਂ ਫਿਰ। ਬਹੁਤ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।